ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ YouTube channel Virinderpal Singh ਚੁਰਾਨਵੇਂ ਸਤਾਰਾਂ 'ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੁਰਦੇ ਤੁਰਦੇ ਸਮੁੰਦਰ ਦੇ ਕਿਨਾਰੇ ਇੱਕ ਪਿੰਡ ਵਿੱਚ ਗਏ। ਉਸ ਪਿੰਡ ਦੇ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਸੇਵਾ ਕੀਤੀ। ਜਦੋਂ ਕੁਝ ਦਿਨ ਗੁਜ਼ਰੇ ਤਾਂ ਉਹਨਾਂ ਲੋਕਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਹੇ ਗੁਰੂ ਜੀ, ਹੁਣ ਅਸੀਂ ਇੱਥੋਂ ਕਿਤੇ ਹੋਰ ਜਾ ਰਹੇ ਹਾਂ, ਤੁਸੀਂ ਵੀ ਸਾਡੇ ਨਾਲ ਚੱਲੋ। ਗੁਰੂ ਜੀ ਨੇ ਪੁੱਛਿਆ, ਭਾਈ, ਤੁਸੀਂ ਇੱਥੇ ਚੰਗੇ ਭਲੇ ਵੱਸਦੇ ਹੋ, ਪਰੰਤੂ ਹੁਣ ਤੁਸੀਂ ਪਿੰਡ ਛੱਡ ਕੇ ਜਾ ਰਹੇ ਹੋ, ਤੁਹਾਨੂੰ ਕੀ ਦੁੱਖ ਹੈ? ਉਹਨਾਂ ਲੋਕਾਂ ਨੇ ਕਿਹਾ ਕਿ ਸਾਨੂੰ ਇਹ ਦੁੱਖ ਹੈ ਕਿ ਜਦੋਂ ਛੇ ਮਹੀਨੇ ਗੁਜ਼ਰਦੇ ਹਨ ਤਾਂ ਇਹ ਸਮੁੰਦਰ ਸਾਡਾ ਸਾਰਾ ਸਮਾਨ ਅਤੇ ਸਾਡੇ ਘਰ ਰੋੜ੍ਹ ਕੇ ਲੈ ਜਾਂਦਾ ਹੈ। ਅਸੀਂ ਦੁਬਾਰਾ ਵਾਪਸ ਆ ਕੇ ਆਪਣੇ ਘਰ ਬਣਾਉਂਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜੇਕਰ ਇਹ ਸਮੁੰਦਰ ਤੁਹਾਡੇ ਘਰ ਨਾ ਰੋੜ੍ਹ ਕੇ ਲੈ ਕੇ ਜਾਵੇ ਤਾਂ ਤੁਸੀਂ ਗੁਰੂ ਜੀ ਦੇ ਸਿੱਖ ਹੋਵੋਗੇ? ਉਹਨਾਂ ਲੋਕਾਂ ਨੇ ਕਿਹਾ, ਗੁਰੂ ਜੀ, ਜੇ ਤੁਸੀਂ ਸਾਡਾ ਇਹ ਦੁੱਖ ਦੂਰ ਕਰ ਦੇਵੋ ਤਾਂ ਤੁਸੀਂ ਜੋ ਕਹੋਗੇ ਅਸੀਂ ਉਹੀ ਕਰਾਂਗੇ। ਗੁਰੂ ਜੀ ਨੇ ਕਿਹਾ, ਇਸ ਵਾਰ ਤਾਂ ਤੁਸੀਂ ਚਲੇ ਜਾਵੋ, ਅਸੀਂ ਇੱਥੇ ਹੀ ਬੈਠਦੇ ਹਾਂ। ਜਦੋਂ ਤੁਸੀਂ ਵਾਪਸ ਆਵੋਗੇ ਤਾਂ ਦੇਖ ਲੈਣਾ, ਜੇਕਰ ਤੁਹਾਡੇ ਘਰ ਸਹੀ ਸਲਾਮਤ ਹੋਏ ਤਾਂ ਆਪਣੇ ਘਰਾਂ ਵਿੱਚ ਆ ਵਸਣਾ ਅਤੇ ਗੁਰੂ ਜੀ ਦੀ ਸਿੱਖੀ ਧਾਰਨ ਕਰਨੀ। ਇਹ ਸੁਣ ਕੇ ਉੱਥੋਂ ਦੇ ਲੋਕ ਉੱਥੋਂ ਚਲੇ ਗਏ। ਗੁਰੂ ਜੀ ਉੱਥੇ ਹੀ ਬੈਠੇ ਰਹੇ। ਪਰਮੇਸ਼ਰ ਦੇ ਹੁਕਮ ਨਾਲ ਉਹ ਸਮਾਂ ਆਇਆ ਜਦੋਂ ਸਮੁੰਦਰ ਆਪਣੀਆਂ ਲਹਿਰਾਂ ਛੱਡਣ ਲੱਗ ਪਿਆ ਅਤੇ ਲੋਕਾਂ ਦੇ ਘਰਾਂ ਨੂੰ ਰੋੜ੍ਹਨ ਲੱਗ ਪਿਆ। ਗੁਰੂ ਜੀ ਨੇ ਆਪਣਾ ਚਰਨ ਸਮੁੰਦਰ ਨੂੰ ਛੁਹਾਇਆ। ਗੁਰੂ ਜੀ ਦੇ ਚਰਨ ਛੂਹਣ ਨਾਲ ਸਮੁੰਦਰ ਆਪਣੇ ਟਿਕਾਣੇ 'ਤੇ ਜਾ ਖੜ੍ਹਾ ਹੋਇਆ। ਗੁਰੂ ਜੀ ਦੇ ਪ੍ਰਤਾਪ ਕਰਕੇ ਸਮੁੰਦਰ ਉਹਨਾਂ ਦੇ ਘਰਾਂ ਨੂੰ ਢਾਹ ਨਾ ਸਕਿਆ। ਉਹ ਸਾਰੇ ਘਰ ਉੱਥੇ ਹੀ ਬਣੇ ਰਹੇ। ਕੁਝ ਸਮਾਂ ਬੀਤਿਆ ਤਾਂ ਉਸ ਦੇ ਪਿੰਡ ਦੇ ਲੋਕ ਵੀ ਵਾਪਸ ਆ ਗਏ। ਜਦੋਂ ਉਹਨਾਂ ਨੇ ਆਪਣੇ ਘਰ ਸਹੀ ਸਲਾਮਤ ਦੇਖੇ ਤਾਂ ਉਹਨਾਂ ਨੇ ਸੋਚਿਆ, ਇਹ ਸੰਤ ਤਾਂ ਬਹੁਤ ਹੀ ਕਲਾ ਵਾਲੇ ਹਨ।
ਉਹ ਲੋਕ ਭੇਟਾਵਾਂ ਲੈ ਕੇ ਗੁਰੂ ਜੀ ਕੋਲ ਆਏ ਅਤੇ ਕਹਿਣ ਲੱਗੇ, "ਗੁਰੂ ਜੀ, ਸਾਨੂੰ ਆਪਣੇ ਚਰਨਾਂ ਦੀ ਪਹੁਲ ਬਖ਼ਸ਼ੋ ਜੀ।" ਗੁਰੂ ਜੀ ਨੇ ਚਰਨ ਧੋ ਕੇ ਉਹਨਾਂ ਨੂੰ ਪਹੁਲ ਦੇ ਦਿੱਤੀ ਅਤੇ ਨਾਮ ਦਾ ਉਪਦੇਸ਼ ਦਿੱਤਾ। ਉਹ ਸਾਰੇ ਗੁਰੂ ਗੁਰੂ ਜਪਣ ਲੱਗ ਪਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਉੱਪਰ ਕਿਰਪਾ ਦ੍ਰਿਸ਼ਟੀ ਕੀਤੀ ਤੇ ਕਿਹਾ, "ਆਪਣੇ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾਓ, ਸ਼ਬਦ ਕੀਰਤਨ ਕਰਿਆ ਕਰੋ ਅਤੇ ਆਏ ਗਏ ਮਹਾਤਮਾ ਦੀ ਸੇਵਾ ਕਰਿਆ ਕਰੋ, ਭੁੱਖੇ ਨੰਗੇ ਨੂੰ ਭੋਜਨ ਦਿਆ ਕਰੋ।" ਇਹ ਕਹਿ ਕੇ Guru Nanak Dev Ji ਅੱਗੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।